ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਵਾਸਤੇ ਇੱਕ song ਲਿਖਿਆ ਜੀ, ਸੁਣ ਕੇ ਦੱਸੋ ਕਿਹੋ ਜਿਹਾ ਲੱਗਾ। ਆਹੋ ਨੀ ਮੈਂ ਕਿਸੇ ਦੀ ਹੋਣਾ ਸੋਹਣਿਆ, ਤੇਰੇ ਨਾਲ ਮਰਨਾ ਜਿਉਣਾ ਸੋਹਣਿਆ। ਪਤਾ ਮੈਨੂੰ ਕਿੰਨਾ ਪਿਆਰ ਕਰਦਾ ਸੀ ਤੂੰ, ਮੈਂ ਵੀ ਤੈਨੂੰ ਕਰਕੇ ਵਿਖਾਉਣਾ ਸੋਹਣਿਆ। ਹੋਰ ਨੀ ਮੈਂ ਕਿਸੇ ਦੀ ਹੋਣਾ ਸੋਹਣਿਆ, ਤੇਰੇ ਨਾਲ ਮਰਨਾ ਜਿਉਣਾ ਸੋਹਣਿਆ। ਹੋ ਯਾਦ ਮੈਨੂੰ ਦਿਨ ਜਦੋਂ ਸੀ ਤੂੰ ਰੋਕਿਆ, ਤੂੰ ਕਹਿਣਾ ਸੀਗਾ ਲਵ you, ਮੈਂ ਤੈਨੂੰ ਟੋਕਿਆ। ਯਾਦ ਉਹ ਦਿਨ ਜਦੋਂ ਸੀ ਤੂੰ ਰੋਕਿਆ, ਤੂੰ ਕਹਿਣਾ ਸੀਗਾ ਲਵ you, ਮੈਂ ਤੈਨੂੰ ਟੋਕਿਆ। ਚੇਤੇ ਕਰ ਪਲ ਪਛਤਾਉਂਦੀ ਰਹਿਨੀ ਆਂ, ਪਿਆਰ ਤੈਨੂੰ ਕਰਕੇ ਵਿਖਾਉਣਾ ਸੋਹਣਿਆ। ਵੇ ਹੋਰ ਨੀ ਮੈਂ ਕਿਸੇ ਦੀ ਹੋਣਾ ਸੋਹਣਿਆ, ਤੇਰੇ ਨਾਲ ਮਰਨਾ ਜਿਉਣਾ ਸੋਹਣਿਆ। ਪਤਾ ਮੈਨੂੰ ਕਿੰਨਾ ਪਿਆਰ ਕਰਦਾ ਸੀ ਤੂੰ, ਮੈਂ ਵੀ ਤੈਨੂੰ ਕਰਕੇ ਵਿਖਾਉਣਾ ਸੋਹਣਿਆ। ਹੋਰ ਨੀ ਮੈਂ ਕਿਸੇ ਦੀ ਹੋਣਾ ਸੋਹਣਿਆ, ਤੇਰੇ ਨਾਲ ਮਰਨਾ ਜਿਉਣਾ ਸੋਹਣਿਆ। ਲੋਕੇਸ਼ਨ ਤੇ ਪਿੰਡ ਤਲਵੰਡੀ ਲੱਭਦੀ, ਇੱਕ ਰੱਖੀ ਤੇਰੀ ਫੋਟੋ ਮੰਗੇ ਚੰਗੀ ਲੱਗਦੀ। ਲੋਕੇਸ਼ਨ ਤੇ ਪਿੰਡ ਤਲਵੰਡੀ ਲੱਭਦੀ, ਇੱਕ ਰੱਖੀ ਤੇਰੀ ਫੋਟੋ ਮੰਗੇ ਚੰਗੀ ਲੱਗਦੀ। ਹੱਥ ਫੜ ਮੇਰਾ ਹੁਣ ਲੈ ਜਾ ਸੋਹਣਿਆ, ਜੇ ਮਿਲਿਆ ਨਾ ਮਰ ਕੇ ਵਿਖਾਉਣਾ ਸੋਹਣਿਆ। ਵੇ ਹੋਰ ਨੀ ਮੈਂ ਕਿਸੇ ਦੀ ਹੋਣਾ ਸੋਹਣਿਆ, ਤੇਰੇ ਨਾਲ ਮਰਨਾ ਜਿਉਣਾ ਸੋਹਣਿਆ। ਪਤਾ ਮੈਨੂੰ ਕਿੰਨਾ ਪਿਆਰ ਕਰਦਾ ਸੀ ਤੂੰ, ਮੈਂ ਵੀ ਤੈਨੂੰ ਕਰਕੇ ਵਿਖਾਉਣਾ ਸੋਹਣਿਆ। ਹਾਂਜੀ, ਫਿਰ ਸੁਣ ਕੇ ਦੱਸੋ ਜੀ ਕਿਹੋ ਜਿਹਾ ਲੱਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।